ਕਹਿੰਦੇ, ਵੀਰਾ, ਮੈਂ ਵੀ ਜੰਗ ਯੁੱਧ ਦਾ ਅਭਿਆਸ ਕਰਨਾ ਹੈ। ਵੀਰਾ, ਮੈਂ ਵੀ ਸ੍ਰੀ ਸਾਹਿਬ ਚੁੱਕਣੀ ਹੈ। ਦੇਖ, ਪਿਤਾ ਨੇ ਮੇਰੇ ਤਨ ਤੇ ਵੀ ਤੇ ਸ੍ਰੀ ਸਾਹਿਬ ਪਾਈ। ਅੰਮ੍ਰਿਤ ਛਕਾਇਆ ਜਦੋਂ ਸਤਿਗੁਰੂ ਜੀ ਨੇ, ਸ਼ਸਤਰ ਦਾ ਧਾਰਨੀ ਬਣਾਇਆ ਆਪਣੇ ਪੁੱਤ ਨੂੰ। ਤੇ ਬਾਬਾ ਅਜੀਤ ਸਿੰਘ ਜੀ ਹੱਸ ਪਏ ਤੇ ਸਾਰੇ ਜਿਹੜੇ ਸਿੱਖ ਨੇ ਨਾ, ਉਹ ਬਾਬਾ ਫਤਿਹ ਸਿੰਘ ਜੀ ਵੱਲ ਦੇਖ ਰਹੇ ਨੇ। ਮਹਾਕਾਲ ਦੇ ਦਰਸ਼ਨ ਹੋਣ ਲੱਗੇ ਨੇ। ਕਹਿੰਦੇ, ਵੀਰਾ, ਦੇਖ, ਪਿਤਾ ਨੇ ਮੇਰੇ ਤਨ ਤੇ ਵੀ ਤੇ ਸ਼ਸਤਰ ਪਾਏ ਨੇ, ਫਿਰ ਮੈਨੂੰ ਵੀ ਸ੍ਰੀ ਸਾਹਿਬ ਦੇ ਹਾਂ ਵੱਡੀ, ਮੈਂ ਵੀ ਯੁੱਧ ਕਰਾਂਗਾ, ਤੂੰ ਮੇਰੇ ਨਾਲ ਲੜ ਹਾਂ। ਬਾਬਾ ਅਜੀਤ ਸਿੰਘ ਜੀ ਹੱਸ ਪਏ। ਬਾਬਾ ਜੁਝਾਰ ਸਿੰਘ ਜੀ ਨੂੰ ਕਹਿੰਦੇ, ਇੰਜ ਕਰੋ, ਫਤਿਹ ਸਿੰਘ ਨੂੰ ਬਾਹਰ ਕੱਢੋ, ਇਹ ਨਿੱਕਾ ਹੈ, ਛੋਟਾ ਹੈ, ਸ਼ਸਤਰ ਤਿੱਖੇ ਨੇ, ਕਿਧਰੇ ਗਲਤੀ ਨਾਲ ਹੱਥ ਤੇ ਨਾ ਲੱਗ ਜਾਵੇ। ਵੱਡੇ ਭਰਾ ਨੇ ਨਾ, ਜ਼ਿੰਮੇਵਾਰੀ ਬਣਦੀ ਹੈ। ਤੇ ਜਦੋਂ ਗਏ ਨਾ ਬਾਬਾ ਜੁਝਾਰ ਸਿੰਘ ਜੀ, ਕਹਿਣ ਲੱਗੇ, ਵੀਰਾ ਫਤਿਹ ਸਿੰਘ, ਦੇਖ, ਵੱਡੇ ਵੀਰ ਨੇ ਕਿਹਾ ਹੈ, ਇਹ ਵੱਡੇ ਸ਼ਸਤਰ ਨੇ, ਤੇਰੇ ਕੋਲ ਚੁੱਕੇ ਨਹੀਂ ਜਾਣੇ। ਸਤਿਗੁਰੂ ਜੀ ਸਭ ਸੁਣਦੇ ਪਏ ਨੇ। ਤੇਰੇ ਕੋਲ ਨਹੀਂ ਚੁੱਕੇ ਜਾਣੇ, ਤੂੰ ਜਾ ਗੁਰਦੇਵ ਪਿਤਾ ਜੀ ਕੋਲ ਬਹਿ ਜਾ, ਜਾ ਕੇ ਜਾ ਪਿਤਾ ਜੀ ਕੋਲ ਚਲਾ ਜਾ। ਕਹਿੰਦੇ ਨੇ ਕਿ ਕਿਉਂ ਨਹੀਂ ਚੁੱਕੇ ਜਾਣੇ ਵੀਰਾ? ਕਹਿੰਦੇ, ਦੇਖ ਹਾਂ, ਤੇਰਾ ਕੱਦ ਛੋਟਾ ਹੈ, ਤੂੰ ਤਾਂ ਮੇਰੇ ਮੋਢੇ ਤੱਕ ਵੀ ਨਹੀਂ ਆਉਂਦਾ ਵੀਰ, ਤੂੰ ਤਾਂ ਮੋਢੇ ਤੇ ਵੀ ਥੱਲੇ ਆਉਂਦਾ ਹੈ, ਤੇ ਸ੍ਰੀ ਸਾਹਿਬ ਵੱਡੀਆਂ ਵੱਡੀਆਂ ਨੇ, ਨੇਜੇ ਵੱਡੇ ਵੱਡੇ ਨੇ, ਇੰਨੇ ਵੱਡੇ ਨੇਜੇ ਕਿਵੇਂ ਚੁੱਕ ਲਵੇਗਾ? ਨਾ ਵੀਰਾ, ਤੂੰ ਚਲਾ ਜਾ, ਤੇਰੇ ਵੱਸ ਦੀ ਗੱਲ ਨਹੀਂ, ਹਲੇ ਤੂੰ ਵੱਡਾ ਹੋ ਜਾ। ਤੇ ਬਾਬਾ ਫਤਿਹ ਸਿੰਘ ਜੀ ਅੜੇ ਰਹੇ, ਮੈਂ ਨਹੀਂ ਜਾਣਾ। ਜਿਵੇਂ ਬੱਚੇ, ਸਾਡੇ ਵੀ ਬੱਚੇ ਨੇ, ਅੜੇ ਰਹੇ, ਮੈਂ ਨਹੀਂ ਜਾਣਾ, ਮੈਨੂੰ ਸ਼ਸਤਰ ਦਵੋ। ਬਾਬਾ ਅਜੀਤ ਸਿੰਘ ਜੀ ਆਏ, ਉਹਨਾਂ ਨੇ ਬਾਂਹ ਤੋਂ ਫੜਿਆ ਤੇ ਕਹਿਣ ਲੱਗੇ, ਪਿਤਾ ਜੀ, ਇਹਨੂੰ ਸਮਝਾਓ ਹਾਂ, ਹਲੇ ਸਾਡੇ ਮੋਢੇ ਤੱਕ ਆਉਂਦਾ ਨਹੀਂ ਤੇ ਕਹਿੰਦਾ ਮੈਨੂੰ ਵੱਡੀ ਸ੍ਰੀ ਸਾਹਿਬ ਦੋ, ਪਿਤਾ ਜੀ ਨੇ ਮੇਰੇ ਤਨ ਤੇ ਸ਼ਸਤਰ ਪਾਏ ਨੇ, ਮੈਂ ਵੀ ਯੁੱਧ ਕਰਨਾ ਸਿੱਖਣਾ ਹੈ। ਗੁਰੂ ਗੋਬਿੰਦ ਸਿੰਘ ਜੀ ਹੱਸ ਪਏ, ਕਹਿਣ ਲੱਗੇ, ਪੁੱਤ, ਤੇਰਾ ਵੀਰ ਸਹੀ ਤਾਂ ਕਹਿੰਦਾ ਹੈ। ਬਾਬਾ ਫਤਿਹ ਸਿੰਘ ਜੀ ਬਾਹਰ ਆ ਗਏ, ਪਿਤਾ ਕੋਲ ਨਹੀਂ ਗਏ।
ਜਾ ਕੇ ਨਾ ਮਹਿਲਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਵੱਡੇ ਦੁਮਾਲੇ ਪਏ ਸਨ, ਸਤਿਗੁਰੂ ਜੀ ਦੀਆਂ ਦਸਤਾਰਾਂ। ਜਿਹੜਾ ਬਾਬਾ ਫਤਿਹ ਸਿੰਘ ਜੀ ਨੇ ਦੁਮਾਲਾ ਸਜਾਇਆ ਸੀ ਨਾ, ਲੱਗੇ ਨੇ ਲਪੇਟਣ, ਲਪੇਟੀ ਗਏ, ਲਪੇਟੀ ਗਏ। ਜਦੋਂ ਦੁਮਾਲਾ ਬਹੁਤ ਵੱਡਾ ਹੋ ਗਿਆ ਤੇ ਸ੍ਰੀ ਸਾਹਿਬ ਚੁੱਕ ਕੇ ਨਾ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਕੋਲ ਖੜੇ ਹੋ ਗਏ। ਤੁਸੀਂ ਕਹਿ ਰਹੇ ਸੀ ਨਾ ਤੂੰ ਸਾਡੇ ਮੋਢੇ ਤੱਕ ਵੀ ਨਹੀਂ ਆਉਂਦਾ, ਹੁਣ ਦੇਖੋ ਤੁਹਾਡੇ ਮੋਢੇ ਤੋਂ ਵੀ ਵੱਡਾ ਹੋ ਗਿਆ, ਤੁਹਾਡੇ ਮੋਢੇ ਤੋਂ ਵੀ ਵੱਡਾ। ਹਾਂ, ਤੁਸੀਂ ਵੇਖਿਆ ਨਿਹੰਗ ਸਿੰਘਾਂ ਦੇ ਉੱਤੇ ਉੱਪਰ ਫਰਲਾ ਛੱਡਾ, ਉਹਨਾਂ ਨੂੰ ਮਹਾਕਾਲ ਕਿਹਾ ਜਾਂਦਾ ਹੈ। ਤੁਹਾਡੇ ਚ ਸਿਆਣੇ ਬੈਠੇ ਹੋਏ ਨੇ, ਨਿਹੰਗ ਸਿੰਘਾਂ ਨੂੰ ਮਹਾਕਾਲ ਦਾ ਦਰਜਾ ਹਰ ਕਿਸੇ ਨੂੰ ਨਹੀਂ ਮਿਲਦਾ। ਜਿਹੜਾ ਜਥੇਦਾਰ ਹੁੰਦਾ ਹੈ ਉਸ ਦੇ ਸਰ ਦੇ ਉੱਤੇ ਫਰਲਾ ਛੱਡਿਆ ਜਾਂਦਾ। ਤੇ ਜਦੋਂ ਦੇਖਿਆ ਨਾ ਤੇ ਬਰਾਬਰ 'ਚ ਖਲੋ ਕੇ ਤੁਹਾਡੇ ਬਰਾਬਰ ਹੋ ਗਿਆ, ਤੇ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਬਾਬਾ ਦੀਪ ਸਿੰਘ ਜੀ, ਭਾਈ ਦਿਆਲਾ ਜੀ, ਉਹ ਦੇਖੋ ਮਹਾਕਾਲ, ਉਹ ਵੇਖੋ ਮਹਾਕਾਲ। ਉਸ ਦਿਨ ਤੋਂ ਫੇਰ ਬਾਬਾ ਫਤਿਹ ਸਿੰਘ ਜੀ ਜਦੋਂ ਸਰ ਤੇ ਮਹਾਕਾਲ ਸਜਾਇਆ ਤੇ ਮਹਾਕਾਲ ਨਾਮ ਜਿਹੜਾ ਸੀ, ਇਹਦੀ ਦੇਣ ਮੇਰੇ ਗੁਰੂ ਗੋਬਿੰਦ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੇ, ਜਿਨ੍ਹਾਂ ਨੇ ਇਹ ਦੁਮਾਲੇ ਦੀ ਦਾਤ ਬਖਸ਼ੀਸ਼ ਕੀਤੀ ਹੈ। ਇਹ ਦਾਤ ਤਾਂ ਹੀ ਉਹ ਨਿਹੰਗ ਸਿੰਘਾਂ ਦੇ ਅੰਦਰ ਮਹਾਕਾਲ ਤੇ ਬਾਬਾ ਫਤਿਹ ਸਿੰਘ ਜੀ ਨੂੰ ਅਰਦਾਸ ਵਿੱਚ ਧਿਆਉਂਦੇ ਨੇ। ਤੇ ਜਦੋਂ ਬਾਬਾ ਫਤਿਹ ਸਿੰਘ ਨੂੰ ਗੋਦ ਵਿੱਚ ਚੁੱਕਿਆ ਤੇ ਕਹਿਣ ਲੱਗੇ, ਅਜੀਤ ਸਿੰਘਾਂ, ਭਾਵੇਂ ਕੱਦ ਮੇਰੇ ਪੁੱਤ ਦਾ ਛੋਟਾ ਹੈ, ਪਰ ਮੇਰਾ ਪੁੱਤ ਉਹ ਕਾਰਨਾਮੇ ਕਰ ਜਾਵੇਗਾ, ਏਡੇ ਵੱਡੇ ਕਰਤੱਵ ਕਰ ਜਾਵੇਗਾ ਕਿ ਦੁਨੀਆ ਦੇ ਅੰਦਰ ਵੱਡੇ ਵੱਡੇ ਸੂਰਮੇ ਵੀ ਇਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਿਆ ਕਰਨਗੇ। ਕਿਹੜਾ ਕਾਰਨਾਮਾ? ਜਦੋਂ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਨਾ, ਉਸ ਤੋਂ ਪਹਿਲਾਂ ਵਜ਼ੀਰ ਖਾਨ ਨੇ ਨਿਸ਼ਾਨੇ ਲਵਾਏ, ਦਰਖਤਾਂ 'ਚ ਬੰਨ੍ਹ ਕੇ ਪੇਸ਼ੀਆਂ ਹੋਈਆਂ। ਤੇ ਜਦੋਂ ਵਿਚਾਰ ਕੀਤੀ ਨਾ ਬਈ ਦਰਵਾਜ਼ਾ ਬੰਦ ਕਰ ਦੋ, ਮੂਵੀ 'ਚ ਦੇਖਿਆ ਹੋਵੇਗਾ, ਸਰ ਝੁਕੇਗਾ, ਤਾੜੀ ਮਾਰਾਂਗੇ। ਉਹ ਕਾਰਨਾਮਾ ਕਰ ਗਏ ਨੇ। ਪਹਿਲੇ ਜੁੱਤੀਆਂ ਦਿਖਾਈਆਂ ਵਜ਼ੀਰ ਖਾਨ ਨੂੰ ਤੇ ਕਿਹਾ ਸਲਾਮ ਕਰੋ। ਸਲਾਮ ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾਈ ਤੇ ਵਜ਼ੀਰ ਖਾਨ ਦੇ ਵੱਲ ਇਸ਼ਾਰਾ ਕਰਕੇ ਕਹਿੰਦੇ ਨੇ, ਤੈਨੂੰ ਪਤਾ ਨਹੀਂ ਇਹ ਬਾਦਸ਼ਾਹ ਹੈ, ਬਾਦਸ਼ਾਹ ਦੇ ਚਰਨਾਂ ਦੇ ਵਿੱਚ ਸਿਜਦਾ ਕੀਤਾ ਜਾਂਦਾ ਹੈ, ਸਰ ਝੁਕਾਓ, ਸਲਾਮ ਕਰੋ। ਤੇ ਬਾਬਾ ਫਤਿਹ ਸਿੰਘ ਜੀ ਹੀ ਬੋਲੇ ਸਨ, ਕਿ ਅਸੀਂ ਉਸ ਗੁਰੂ ਦੇ ਪੁੱਤ ਹਾਂ, ਉਸ ਗੁਰੂ ਦੇ ਪੋਤਰੇ ਹਾਂ ਜਿਹੜਾ ਚਾਂਦਨੀ ਚੌਕ ਦੇ ਵਿੱਚ ਤੇਰੇ ਵਡੇਰੇ ਜਿਹੜੇ ਨੇ ਮੇਰੇ ਦਾਦੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸ਼ਹੀਦ ਕਰਨਗੇ। ਇਹ ਬਚਨ ਕਹਿੰਦੇ ਨੇ, ਅਸੀਂ ਉਸ ਦਾਦੇ ਦੇ ਪੁੱਤ ਹਾਂ, ਪੋਤਰੇ ਹਾਂ, ਜਿੱਥੇ ਮੇਰੇ ਦਾਦੇ ਨੂੰ ਸ਼ਹੀਦ ਕੀਤਾ ਗਿਆ, ਪਰ ਮੇਰਾ ਦਾਦਾ ਈਰ ਨਹੀਂ ਮੰਨਿਆ। ਤੇ ਕਹਿੰਦੇ ਨੇ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਪੁੱਤ ਹਾਂ, ਇਹ ਸਰ ਗੁਰੂ ਨਾਨਕ ਤੋਂ ਇਲਾਵਾ ਕਿਸੇ ਦੇ ਅੱਗੇ ਨਹੀਂ ਝੁਕਦਾ। ਕਵੀ ਨੇ ਬੜਾ ਸੋਹਣਾ ਲਿਖਿਆ, ਜੋ ਸਰ ਹਰ ਦਰ ਪੇ ਝੁਕ ਜਾਏ ਉਸੇ ਸਰ ਨਹੀਂ ਕਹਤੇ, ਜੋ ਸਰ ਹਰ ਦਰ ਪੇ ਝੁਕ ਜਾਏ ਉਸੇ ਸਰ ਨਹੀਂ ਕਹਤੇ, ਜੋ ਦਰ ਕਿਸੇ ਦਾ ਸਰ ਨਾ ਝੁਕਾ ਲੇ ਉਸੇ ਦਰ ਨਹੀਂ ਕਹਤੇ। ਗੁਰੂ ਨਾਨਕ ਤੇਰਾ ਦਰ ਉਹ ਹੈ, ਤੇਰੇ ਸਾਹਮਣੇ ਅਗਰ ਕੋਈ ਮੁਸਲਮਾਨ ਵੀ ਆਵੇਗਾ ਉਹ ਵੀ ਤੇਰੇ ਚਰਨਾਂ 'ਚ ਸਿਜਦਾ ਕਰਦਾ ਹੈ। ਤੇਰੇ ਚਰਨਾਂ 'ਚ ਹਿੰਦੂ ਆਵੇਗਾ ਉਹ ਵੀ ਸਿਜਦਾ ਕਰਦਾ। ਜੋ ਵੀ ਤੇਰੇ ਘਰ ਦੇ ਅੱਗੋਂ ਦੀ ਲੰਘੇਗਾ ਸਿਰ ਝੁਕਾ ਕੇ ਹੀ ਲੰਘੇਗਾ। ਇਹ ਸਰ ਗੁਰੂ ਨਾਨਕ ਦੇ ਕਦਮਾਂ 'ਚ ਝੁਕਿਆ ਹੈ। ਉਸਨੇ ਬਚਨ ਬੜੇ ਪਿਆਰੇ ਕਿ ਕਵੀ ਨੇ, ਸੱਚ ਕੋ ਮਿਟਾਓਗੇ ਮਿਟ ਜਾਓਗੇ ਜਹਾਨ ਸੇ। ਵਜ਼ੀਰ ਖਾਨ ਨੂੰ ਕਿਹਾ, ਸੱਚ ਕੋ ਮਿਟਾਓਗੇ ਮਿਟ ਜਾਓਗੇ ਜਹਾਨ ਸੇ, ਡਰਤਾ ਨਹੀਂ ਅਕਾਲ ਸ਼ਹਿਨਸ਼ਾਹ ਕੀ ਸ਼ਾਨ ਸੇ। ਉਪਦੇਸ਼ ਹਮਾਰਾ ਸੁਣ ਲੋ ਜਰਾ ਦਿਲ ਦੇ ਕਾਨ ਸੇ, ਬਾਬਾ ਫਤਿਹ ਸਿੰਘ ਜੀ ਕਹਿ ਰਹੇ ਹਮ ਤੁਝਕੋ ਖੁਦਾ ਕੀ ਜ਼ਬਾਨ ਸੇ। ਅਸੀਂ ਤੈਨੂੰ ਸਮਝਾ ਰਹੇ ਹਾਂ, ਤੂੰ ਸੱਚ ਨੂੰ ਮਿਟਾਉਣ ਦੀ ਕੋਸ਼ਿਸ਼ ਨਾ ਕਰ। ਜਿਸ ਨੇ ਵੀ ਸੱਚ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ ਉਹਦਾ ਆਪਣਾ ਨਾਮ ਨਿਸ਼ਾਨ ਮਿਟ ਜਾਂਦਾ ਹੈ। ਨੀਹਾਂ ਵਿੱਚ ਜਦੋਂ ਖੜੇ ਕੀਤਾ ਗਿਆ ਨਾ, ਤੇ ਬਾਬਾ ਜੋਰਾਵਰ ਸਿੰਘ ਆਪਣੇ ਛੋਟੇ ਵੀਰ ਵੱਲ ਦੇਖਦੇ ਨੇ, ਕਹਿੰਦੇ ਵੀਰਾ ਕਿਉਂ ਦੇਖਦਾ, ਮੌਤ ਤੋਂ ਭੈ ਖਾ ਗਿਆ? ਕਹਿੰਦੇ ਮੈਂ ਮੌਤ ਤੋਂ ਭੈ ਨਹੀਂ ਖਾਇਆ, ਮੈਂ ਤੇਰੇ ਵੱਲ ਤਾਂ ਤੱਕ ਰਿਹਾ ਹਾਂ, ਦੇਖ ਮੈਂ ਤੇਰੇ ਤੋਂ ਪਹਿਲਾਂ ਸੰਸਾਰ ਵਿੱਚ ਆਇਆ, ਤੂੰ ਮੇਰੇ ਤੋਂ ਬਾਅਦ ਵਿੱਚ ਆਇਆ, ਪਰ ਤੂੰ ਕਿੰਨੇ ਕੁ ਕਰਮਾਂ ਵਾਲਾ ਹੈ, ਸੰਸਾਰ ਤੋਂ ਮੇਰੇ ਤੋਂ ਪਹਿਲਾਂ ਚਲਿਆ ਹੈ, ਮੈਂ ਬਾਅਦ ਵਿੱਚ ਜਾਵਾਂਗਾ।
ਤੇ ਬਾਬਾ ਫਤਿਹ ਸਿੰਘ ਨੇ ਬਚਨ ਭਲਾ ਕਿਹੜੇ ਕਹੇ ਸਨ? ਵੀਰਾ, ਤੇਰੇ ਨਾਲ ਵਾਅਦਾ ਏ, ਤੇਰੇ ਤੋਂ ਬਾਅਦ ਹੀ ਜਾਵਾਂਗਾ। ਇਤਿਹਾਸ ਪੜ੍ਹ ਲਿਓ, ਦੋਨਾ ਸਿੰਘ ਹੰਡੋਰਿਆ ਨੇ ਲਿਖਿਆ, ਜਦੋਂ ਦੋਵਾਂ ਜਿੰਦਾਂ ਨੂੰ ਕੰਧ ਵਿੱਚ ਚਿਣ ਦਿੱਤਾ ਗਿਆ, ਕੰਧ ਫਟੀ ਤੇ ਦੋਵਾਂ ਲਾਲ ਇੱਟਾਂ ਦੇ ਥੱਲੇ ਨੱਪੇ ਪਏ ਨੇ, ਸਾਹ ਦੋਵਾਂ ਦੇ ਚੱਲਦੇ ਨੇ। ਵਜ਼ੀਰ ਖਾਨ ਨੇ ਹੁਕਮ ਕੀਤਾ, ਇਹਨਾਂ ਦਾ ਸਾਹ ਲੈਣ ਵਾਲਾ ਸੰਘ ਕੱਟ ਦਿੱਤਾ ਜਾਵੇ, ਜਿਸ ਨੂੰ ਉਹ ਜਿਵਾ ਕਹਿੰਦੇ ਨੇ। ਤੇ ਸਭ ਤੋਂ ਪਹਿਲਾ ਸੰਘ ਜਿਹੜਾ ਸੀ ਨਾ, ਬਾਬਾ ਜੋਰਾਵਰ ਸਿੰਘ ਜੀ ਦੇ ਸੀਨੇ ਤੇ ਬਹਿ ਕੇ ਸਾਸਲ ਬੇਗ ਸਮਾਣੇ ਦਾ ਰਹਿਣ ਵਾਲਾ ਜਲਾਦ, ਬਾਬਾ ਜੋਰਾਵਰ ਸਿੰਘ ਜੀ ਦਾ ਸੰਘ ਵੱਢ ਦਿੱਤਾ ਗਿਆ। ਤੇ ਇਤਿਹਾਸਕਾਰ ਲਿਖਦੇ ਨੇ, ਸੰਘ ਵੱਢਣ ਦੀ ਦੇਰ ਸੀ, ਇੱਕ ਵਾਰੀ ਗੁੱਠਾ ਹਲਿਆ, ਪਰਮਜੋਤ ਵਿੱਚ ਵਲੀਨ ਹੋ ਗਏ। ਪਰ ਜਦੋਂ ਬਾਬਾ ਫਤਿਹ ਸਿੰਘ ਜੀ ਦੇ ਸੀਨੇ ਤੇ ਬੈਠਿਆ ਨਾ ਉਹ ਜਲਾਦ ਸਾਸਲ ਬੇਗ ਤੇ ਬਾਸਲ ਬੇਗ, ਤੇ ਬਾਬਾ ਜੀ ਦੇ ਸੀਨੇ ਤੇ ਬਹਿ ਕੇ, 7 ਸਾਲ ਦੇ ਨੇ ਬਾਬਾ ਜੀ, ਨੀਹਾਂ ਵਿੱਚ ਨੱਪੇ ਪਏ ਨੇ, ਤੇ ਛਾਤੀ ਤੇ ਬਹਿ ਕੇ ਉਸ ਜ਼ਾਲਮ ਨੇ ਨਾ ਜਦੋਂ ਬਾਬਾ ਫਤਿਹ ਸਿੰਘ ਜੀ ਦਾ ਸੰਘ ਵੱਢਿਆ, ਖੂਨ ਦੀਆਂ ਧਾਰਾਂ ਨਿਕਲੀਆਂ ਤੇ ਉਹ ਧਾਰ ਨਹੀਂ, ਉਹ ਖਾਲਸੇ ਦਾ ਨਿਸ਼ਾਨ ਸਾਹਿਬ ਸੀ। ਖਾਲਸੇ ਦਾ ਨਿਸ਼ਾਨ ਸਾਹਿਬ। ਕਹਿੰਦੇ ਨੇ ਬਾਬਾ ਫਤਿਹ ਸਿੰਘ ਜੀ 7 ਮਿੰਟ ਤੱਕ ਉਹਨਾਂ ਦਾ ਗੁੱਠਾ ਇਸ ਤਰ੍ਹਾਂ ਹਲਦਾ ਰਿਹਾ। ਤੇ ਦੋਨਾ ਸਿੰਘ ਹੰਡੋਰਿਆ ਲਿਖਦਾ ਹੈ ਕਿ ਬਾਬਾ ਫਤਿਹ ਸਿੰਘ 7 ਮਿੰਟ ਤੱਕ ਜੋਤ ਵਿੱਚ ਵਲੀਨ ਇਸ ਕਰਕੇ ਨਹੀਂ ਹੋਏ, ਉਹਨਾਂ ਨੇ ਦੱਸ ਦਿੱਤਾ, ਖਾਲਸਾ ਜੀ, ਅੱਜ ਮੇਰਾ ਖੂਨ ਡੁੱਲਿਆ ਤੇ ਖਾਲਸੇ ਦਾ ਨਿਸ਼ਾਨ ਸਾਹਿਬ ਝੁੱਲ ਰਿਹਾ ਹੈ, ਇਹ ਖਾਲਸੇ ਦਾ ਨਿਸ਼ਾਨ ਸਾਹਿਬ ਝੁੱਲ ਰਿਹਾ। ਇਸ ਤਰ੍ਹਾਂ ਗੁੱਠਾ ਹਲ ਰਿਹਾ ਸੀ ਬਾਬਾ ਫਤਿਹ ਸਿੰਘ ਜੀ ਦਾ। ਅੱਜ ਖੂਨ ਡੁੱਲਿਆ ਤੇ ਇਸ ਤਰ੍ਹਾਂ ਖਾਲਸੇ ਦਾ ਨਿਸ਼ਾਨ ਸਾਹਿਬ ਝੁੱਲੇਗਾ।